ਜਿੱਥੇ ਪੰਜਾਬ ਭਰ ਦੇ ਵਿੱਚ ਪੰਚਾਇਤੀ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਨਾਲ ਗਰਮਾ ਚੁੱਕਿਆ ਹੈ, ਉੱਥੇ ਹੀ Ludhiana ਦੇ ਪੀਏਯੂ ਅਤੇ ਬੀਡੀਪੀਓ ਬਲਾਕ ਸੰਮਤੀ ਇੱਕ ਦਫ਼ਤਰ ਵਿਖੇ ਸਰਪੰਚੀ ਅਤੇ ਪੰਚੀ ਦੇ ਨਾਮਜ਼ਦਗੀ ਭਰਨ ਆਏ ਉਮੀਦਵਾਰਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਦੇ ਉੱਪਰ ਕਈ ਤਰ੍ਹਾਂ ਦੇ ਗੰਭੀਰ ਆਰੋਪ ਲਗਾਏ ਨੇ। ਦੱਸ ਦਈਏ ਕਿ ਉਹਨਾਂ ਕਿਹਾ ਕਿ ਜਾਣਬੁੱਝ ਕੇ ਸਾਨੂੰ ਖੱਜਲ ਖੁਆਰ ਕੀਤਾ ਜਾ ਰਿਹਾ ਹੈ, ਸਾਨੂੰ ਫਾਰਮ ਤੱਕ ਨਹੀਂ ਭਰਨ ਦਿੱਤੇ ਜਾ ਰਹੇ ਤੇ ਨਾ ਹੀ ਸਾਨੂੰ ਫਾਰਮ ਭਰਨ ਦੇ ਲਈ ਐਨਓਸੀ ਦਿੱਤੀ ਜਾ ਰਹੀ ਹੈ ਤੇ ਨਾ ਹੀ ਕੋਈ ਹੋਰ ਸੁਵਿਧਾ ਮੁਹੱਈਆ ਕਰਵਾਈ ਜਾ ਰਹੀ ਹੈ। ਜੋ ਵਿਧਾਇਕਾਂ ਦੇ ਚਹੇਤੇ ਹਨ, ਸਿਰਫ ਤੇ ਸਿਰਫ ਉਹਨਾਂ ਦੇ ਹੀ ਕੰਮ ਹੋ ਰਹੇ ਨੇ।
ਮੇਰਾ ਨਾਮ ਗੁਰਮੀਤ ਸਿੰਘ ਆ ਜੀ। ਮੈਂ ਬਸੰਤ ਨਗਰ ਪ੍ਰਤਾਪ ਸਿੰਘ ਵਾਲੇ ਤੋਂ ਆਇਆ। ਅਸੀਂ ਸਵੇਰ ਦੇ 10 ਵਜੇ ਦੇ ਖੜ੍ਹੇ ਹਾਂ ਐਨਓਸੀ ਲੈਣ ਦੀ ਖਾਤਰ। ਸਾਨੂੰ ਅਜੇ ਤੱਕ ਐਨਓਸੀ ਨਹੀਂ ਮਿਲੀ ਹੈਗੀ। ਲੋਕ ਬਹੁਤ ਪਰੇਸ਼ਾਨ ਆ। ਪ੍ਰਸ਼ਾਸਨ ਨੇ ਕੋਈ ਸਿਸਟਮ ਨਹੀਂ ਬਣਾਇਆ ਇੱਥੇ। ਮਤਲਬ ਇਹ ਮੈਂ ਕਹਿੰਦਾ ਵੀ ਸਿਸਟਮ ਬਣਾਉਂਦੇ, ਇੱਕ ਟੇਬਲ ਤੇ ਸਾਰੇ ਬੰਦਿਆਂ ਦੇ ਸਾਈਨ ਹੁੰਦੇ। ਕਦੇ ਕੋਈ ਕਿਸੇ ਕਮਰੇ 'ਚ ਵੜ ਜਾਂਦਾ, ਉਹ ਕੋਈ ਕਿਸੇ ਦਫ਼ਤਰ ਅਫਸਰ ਕਿਸੇ ਕਮਰੇ 'ਚ ਬੈਠਾ। ਜੇ ਸਿਸਟਮ ਬਣਾਉਂਦੇ ਇੱਕ ਲਾਈਨ ਦੇ ਵਿੱਚ, ਬੰਦਾ ਇੱਕ ਲਾਈਨ ਤੋਂ ਲੈ ਕੇ ਸਾਰੇ ਕੰਮ ਕਰਾ ਕੇ ਇੱਕ ਲਾਈਨ 'ਚ ਵਗ ਜਾਂਦਾ।
ਪਹਿਲਾਂ ਵੀ ਸਰਕਾਰਾਂ ਰਹੀਆਂ ਕਦੀ ਪਹਿਲਾਂ
ਕਦੇ ਇਹੋ ਜਿਹਾ, ਕਦੇ ਮੈਂ ਤਾਂ ਕਈ ਵਾਰੀ ਫਾਰਮ ਭਰੇ ਆ ਜੀ, ਕਦੇ ਇਹ ਪਹਿਲੀ ਵਾਰੀ ਹੋਇਆ ਇਹੋ ਜਿਹਾ ਕਿ ਬੰਦਾ ਸਵੇਰ ਤੋਂ ਲੈ ਕੇ, ਕਿਉਂਕਿ ਕੱਲ੍ਹ ਦੀ ਲਾਸਟ ਡੇਟ ਆ, ਹਰੇਕ ਬੰਦਾ ਚਾਹੁੰਦਾ ਕਿ ਮੈਨੂੰ ਐਨਓਸੀ ਮਿਲ ਜੇ, ਮੇਰੇ ਫਾਰਮ ਭਰੇ ਜਾਣ, ਮੈਂ ਰਹਿ ਨਾ ਜਾਵਾਂ। ਹਰੇਕ ਦੀ ਕੋਸ਼ਿਸ਼ ਇਹੀ ਆ।
ਦੋਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਆ।
ਮੈਂ ਆਮ ਆਦਮੀ ਪਾਰਟੀ ਦੇ ਖਾਸ ਆਦਮੀ ਪਾਰਟੀ ਦੀ ਗੱਲ ਨਹੀਂ ਕਰੂੰਗਾ। ਤਕਰੀਬਨ ਜੀ ਮੈਂ ਕਹਿੰਦਾ ਸਰਕਾਰ ਦਾ ਸਿਸਟਮ ਕੀ ਹੈ, ਲੋਕਾਂ ਦੀ ਸਰਕਾਰ ਲੋਕਾਂ ਵਾਸਤੇ, ਪ੍ਰਸ਼ਾਸਨ ਲੋਕਾਂ ਵਾਸਤੇ ਬਣਿਆ। ਜੇ ਲੋਕਾਂ ਦੀ ਭਲਾਈ ਦਾ ਕੰਮ ਹੀ ਨਹੀਂ ਕਰ ਸਕਦੇ, ਫਾਇਦਾ ਕਿਆ?
ਤੁਹਾਨੂੰ ਤਾਂ ਲਗਭਗ 4 ਵਜੇ ਤੁਹਾਨੂੰ ਹੁਣ ਐਨਓਸੀ ਮਿਲੀ ਕਿ ਨਹੀਂ ਮਿਲੀ?
ਨਹੀਂ ਜੀ, ਹਜੇ ਤੱਕ ਤਾਂ ਨਹੀਂ ਮਿਲੀ। ਹਜੇ ਤਾਂ ਟਾਈਮ ਮੇਰਾ ਖਿਆਲ ਪਤਾ ਨਹੀਂ ਕੀ ਆ। ਇਹਨਾਂ ਨੇ ਇੱਕ ਵਾਰੀ ਇਹਦੇ ਪਹਿਲਾਂ ਜਿੰਦਾਬਾਦ ਮੁਰਦਾਬਾਦ ਹੋਈ ਆ, ਇਸ ਤੋਂ ਬਾਅਦ ਉਹਨਾਂ ਨੇ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਬੁਲਾ ਕੇ ਜਿੰਨੀ ਪਬਲਿਕ ਸੀਗੀ ਸਾਰੀ ਨੂੰ ਗੇਟ ਤੋਂ ਬਾਹਰ ਕੱਢਤਾ। ਬਾਹਰੋਂ ਹੁਣ ਪਤਾ ਨਹੀਂ ਐਨਓਸੀਆਂ ਬੁਲਾ ਕੇ ਹੁਣ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਕਿਤੇ ਨਾ ਕਿਤੇ ਬੁਲਾ ਕੇ ਦੇ ਰਹੇ ਆ, ਪਰ ਸਿਸਟਮ ਵਧੀਆ ਨਹੀਂ ਹੈਗਾ। ਲੋਕ ਪਰੇਸ਼ਾਨ ਨੇ, ਕੋਈ ਸਿਸਟਮ ਨਹੀਂ ਹੈਗਾ।
ਕਿਤੇ ਕਿਤੇ ਤੁਹਾਡਾ ਅੱਜ ਤੁਸੀਂ ਵੀਡੀਓ
ਮਾਸਟਰ ਸੁਰਿੰਦਰ ਸਿੰਘ, ਪਿੰਡ ਪ੍ਰਤਾਪ ਸਿੰਘ ਵਾਲੇ ਤੋਂ। ਬਾਈ ਜੀ, ਅਸੀਂ ਇੱਕ ਫਾਰਮ ਭਰਾਉਣ ਆਏ ਸੀ। ਮੇਰੀ ਮਿਸਜ ਜਿਹੜੀ ਆ ਪੰਚ ਦੀ ਖੜ੍ਹੀ ਆ, ਮੇਰੀ ਭਰਜਾਈ ਜਿਹੜੀ ਆ ਸਰਪੰਚ ਦੀ ਖੜ੍ਹੀ ਆ। ਲੇਕਿਨ ਬਾਕੀ ਅਮਲਾ ਸਾਰਾ ਠੀਕ ਆ, ਪੰਜਾਬ ਪੁਲਿਸ ਦੇ ਜਵਾਨ ਬਹੁਤ ਵਧੀਆ ਕੰਮ ਕਰਦੇ ਨੇ। ਜਿਹੜਾ ਅੰਦਰ ਇੱਕ ਵੀਡੀਓ ਬੈਠਾ ਵਾ, ਉਹ ਜਿਹੜਾ ਸੰਗੋਵਾਲ ਤੋਂ ਪੁੱਛ ਕੇ ਸਾਈਨ ਕਰਦਾ ਵੀ ਸਰ ਮੈਂ ਇਹਦੇ ਸਾਈਨ ਕਰਦਾ ਕਿ ਨਾ ਕਰਦਾ। ਹੁਣ ਕੱਲ੍ਹ ਦੀਆਂ ਐਨਓਸੀਆਂ ਜਿਹੜੀਆਂ ਦਿੱਤੀਆਂ ਹੋਈਆਂ, ਉਹ ਗਾਇਬ ਕਰਤੀਆਂ। ਹੁਣ ਇੱਕ ਬੰਦੇ ਦਾ ਕੰਮ ਕੀਤਾ 5-7 ਹਜ਼ਾਰ ਰੁਪਇਆ ਲੱਗਿਆ ਹੋਇਆ, ਉਹ ਦੁਬਾਰਾ ਫੇਰ ਲਾਊਗਾ। ਅਤੇ ਇਹ ਜਿਹੜੀ ਸਰਕਾਰ ਆ, ਇੰਨਾ ਕੁ ਧੱਕਾ ਕਰਦੀ ਆ। ਮੈਨੂੰ ਮੈਂ ਤਾਂ ਵੀ ਮੇਰੀ 60 ਕੁ ਸਾਲ ਉਮਰ ਹੋ ਗਈ, ਮੈਂ ਕਦੇ ਦੇਖੀ ਨਹੀਂ ਹੈਗੀ ਜਿੰਨਾ ਐਕਟਿਵ ਇਹ ਸਭ ਤੋਂ ਵੱਧ ਪੱਖਬਾਜ਼ੀ ਕੀਤੀ ਜਾ ਰਹੀ ਆ ਵੀ ਸਾਡੇ ਕੈਂਡੀਡੇਟ ਇੱਦਾਂ ਕੈਂਡੀਡੇਟ ਜਿਤਾ ਨਹੀਂ ਸਕਦੇ ਹੈਗੇ।
ਸਿੱਧੇ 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 ਤੌਰ ਤੇ ਪੱਖਬਾਜ਼ੀ ਕੀਤੀ ਜਾ ਰਹੀ ਹੈ।
ਜਦੋਂ ਹਵਾ ਜਿਹੜੀ ਆ ਇਹਨਾਂ ਨੂੰ ਜਿਤਾ ਸਕਦੀ ਆ, ਇਹਨਾਂ ਨੂੰ ਹਵਾ ਥੱਲੇ ਵੀ ਸੁੱਟ ਸਕਦੀ ਆ।
ਤੇ ਸਰ 15 ਤਰੀਕ ਨੂੰ ਜਿਹੜੀਆਂ ਚੋਣਾਂ ਨੇ ਤੇ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ?
ਇੱਕ ਤਾਂ ਟਾਈਮ ਸਰ, ਇੱਕ ਤਾਂ ਟਾਈਮ ਬਹੁਤ ਸ਼ਾਰਟ ਮਿਲਿਆ ਵਾ, ਠੀਕ ਹੈ ਕਿ ਨਹੀਂ? ਲੋਕਾਂ ਨੂੰ ਝੋਨੇ ਕੰਨੀ ਜਾਣਗੇ, ਕੋਈ ਪੰਚਾਇਤ ਦੀਆਂ ਚੋਣਾਂ ਲੜਨਗੇ।
ਇਹ ਸਾਰਾ ਕੁਝ ਉਲਟ ਪੁਲਟ ਹੋ ਰਿਹਾ। ਜਿਵੇਂ ਉਹ ਭਗਵੰਤ ਮਾਨ ਜੀ ਦਾ ਕਹਿੰਦਾ ਸੀਗਾ ਵੀ ਤੁਹਾਡੇ ਘਰੇ ਬੈਠੇ ਕੰਮ ਹੋਣਗੇ, ਆਹ ਬੰਦੇ ਤਿੰਨ ਤਿੰਨ ਦਿਨ ਹੋਏ ਰੁਲੇ ਇੱਥੇ ਦਫ਼ਤਰਾਂ 'ਚ ਧੱਕੇ ਖਾ ਰਹੇ ਨੇ ਵੀ ਇਹ ਕੰਮ ਹੋ ਰਿਹਾ ਵਾ।
ਸਰ,
ਨਾ ਕੋਈ ਧਰਨਾ, ਨਾ ਕੋਈ ਨਾਅਰੇਬਾਜ਼ੀ ਹੈ। ਜੇ 50-60 ਬੰਦੇ ਫਾਰਮ ਜਮ੍ਹਾਂ ਕਰਾਉਣ ਆਏ ਆ ਤਾਂ ਹੁਣ ਯਾਰ ਸਾਹ ਤਾਂ ਲੈਣਗੇ ਹੀ ਨਾ। ਗੱਲਬਾਤ ਹੈ, ਕਰ ਰਹੇ ਆ, ਆਪਣੇ ਫਾਰਮ ਜਮ੍ਹਾਂ ਕਰਾ ਰਹੇ ਆ। ਦੱਸੋ ਮੈਨੂੰ ਕਿੱਥੇ ਧਰਨਾ ਤੇ ਕਿੱਥੇ ਲੜਾਈ ਹੈ? ਐਵੇਂ ਹੀ ਖਾਮਖਾਹ ਉਹ ਕਈ ਵਾਰੀ ਨਜਾਇਜ਼ ਉਹ ਕੀਤਾ ਜਾਂਦਾ, ਪਰ ਜਿਹਨੂੰ ਕਹਿ ਦਿੰਦੇ ਆ ਨਾ ਵੀ ਨਜਾਇਜ਼ ਤੌਰ 'ਤੇ ਐਵੇਂ ਗੱਲਾਂ ਬਣਾ ਦਿੰਦੇ ਨੇ। ਕੋਈ ਇਹੋ ਜਿਹੀ ਗੱਲਬਾਤ ਨਹੀਂ, ਬੰਦੇ ਵੱਧ ਸੀ, ਉਹਨਾਂ ਨੇ ਫਾਰਮ ਕਲੈਕਟ ਕਰ ਲਿਆ ਆਰਾਮ ਨਾਲ, ਉਹ ਸੈਟਿੰਗ ਕਰਕੇ ਹੁਣ ਇਹ ਸਾਰਾ ਕੁਝ ਕਲੀਅਰ ਦੇ
ਸੁਚਾਰੂ ਢੰਗ ਨਾਲ ਕੰਮ ਚੱਲ ਰਿਹਾ।
Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।